ਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਜਿਹੜਾ ਨਵ ਭੁੱਲਰ ਜੋ ਕਿ ਵਜ਼ੀਰ ਭੁੱਲਰ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਹਾਲਜਿ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਆ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਦੇ ਚ ਤਿੰਨ ਨੋਟੋਰੀਅਸ ਮਗਲਰ ਜਿਹੜੇ ਉਹ ਗ੍ਰਿਫਤਾਰ ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 .2 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ गिनਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ ਇਹ ਤਿੰਨੋਂ ਜਿਹੜੇ ਮੁਲਜ਼ਮ ਨੇ ਗੁਰਦੀਪ ਜਿਹੜਾ ਲੜਕਾ ਫੜਿਆ ਗਿਆ ਹੈ ਜਡੇਆਲੇ ਦਾ ਰਹਿਣ ਵਾਲਾ ਪਿੱਛੋਂ ਅੰਮ੍ਰਿਤਸਰ ਰੂਰਲ ਦਾ ਉਹਨੇ ਰਾਮ ਤੀਰਤ ਰੋਡ ਦੇ ਉੱਤੇ ਨਾ ਭੁੱਲਰਨੇ ਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਹੀ ਇਹ ਸਾਰੀ ਜਿਹੜੀ ਇਹ ਨੈਟਵਰਕ ਚਲਾ ਰਿਹਾ ਸੀਗਾ ਬਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸ ਤੇ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਮਰੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ گارਮੈਂਟਸ ਦਾ ਕੰਮ ਕਰਦਾ ਹੈ ਐਮਏ ਤੱਕ ਇਹਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਇਹ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਟ ਸੀਗਾ ਪਰ ਮਨੀ ਵੀ ਜਿਹੜਾ ਹੈ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਥੇ ਗ੍ਰਿਫਤਾਰ ਹੋਇਆ ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰੀਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਇਨ ਸਮੈਸ਼ ਹੁੰਦੀ ਹੈ ਡਰਗ ਕਾਟਲ ਦੀ ਉਹ ਹੁੰਦੀ ਹੈ ਡਰਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ट्रांजैक्शन ਨੂੰ ਔਰ ਨੈਟ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ ਨਾ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਇਹ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦਸਣ ਮੁਤਾਬਕ ਇਹਨੇ ਇੱਥੇ ਹੋਰ ਸਪਲਾਈ ਵੀ ਕੀਤੀਆਂ ਕਨਸਾਈਨਮੈਂਟਸ ਉਹ ਅਲੱਗਰ ਸਾਡੀ ਟੀਮ ਕੰਮ ਕਰ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਵਾਲਾ ਨੈਟਵਰਕ ਹੈ ਤੇ ਵੀ ਇਹਦੇ ਸਾਰਾ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ ਕਿਉਂਕਿ ਡਰਗ ਪ੍ਰੋਸੀਡਸ ਨੇ ਇਹ ਬੜੀਆਂ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ कि बिजनेस बड़ा फ्रूटफुली काम कर रहे और बड़ी इन्नी देर तो इस काम च लगे हुए ने सो तो मैं इस आ, सारे काम वास्ते अपनी टीम में जो डीसी पी साइ इनवैसिगे रविंद्रपाल जी हरमिंदर डिटेक्टिव और अमोलक साडे इंस्पैक्टर सी आई ए तो उन्होंने टीम में दिल्ली मुबारकबाद दिना क्योंकि य बड़ा मेहनत न काम बड़ी प्रोफेसल इनवैसटिगेन काम करना पैंता और इंटैलीजेंस बेस्ड ओपरेशन तो ਅਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਹਾਂ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰ ਕਾਟ ਲਿਆ ਪਾਕਿਸਤਾਨ ਨਾ ਕੋਈ